ਕਿੱਥੇ ਮਨੁੱਖੀ ਅਧਿਕਾਰ ਨਜ਼ਰ ਆਉਂਦੇ ਨੇ? ਸਾਡੇ ਸਿੱਖ ਬੱਚਿਆਂ ਦੇ ਕਕਾਰ ਲੁਹਾਏ ਜਾਂਦੇ ਨੇ ਜੀ। ਆ ਪੇਪਰ ਦੇਣ ਵੇਲੇ ਤੁਸੀਂ ਪੇਪਰ ਨਹੀਂ ਦੇ ਸਕਦੇ, ਕਿਉਂ? ਤੁਸੀਂ ਕਿਰਪਾਨ ਪਾਈ ਹੋਈ ਹੈ। ਅਸੀਂ ਗੁਨਾਹ ਕੀਤਾ? ਇਸੇ ਹੀ ਕਿਰਪਾਨ ਨੇ ਤੁਹਾਨੂੰ ਆਜ਼ਾਦੀ ਦਾ ਨਿੱਘ ਦਿੱਤਾ, ਉਹੀ ਕਿਰਪਾਨਾਂ ਤੁਸੀਂ ਲੁਹਾਉਣ ਲਈ ਆ ਗਏ ਹੋ। ਇਹ ਗੁਲਾਮੀ ਦਾ ਅਹਿਸਾਸ ਕਰਾਉਣਾ ਔਰੰਗਜ਼ੇਬ ਦੀ ਸੋਚ ਹੈ, ਆਜ਼ਾਦੀ ਦਾ ਨਿੱਘ ਦੇਣਾ ਗੁਰੂ ਤੇਗ ਬਹਾਦਰ ਸਾਹਿਬ ਦਾ ਫਲਸਫਾ ਹੈ। ਜਿਹੜੇ ਬੀਜੇਪੀ ਸਰਕਾਰ ਦੇ ਨਾਲ ਸਰਕਾਰ ਬਣਾ ਕੇ ਜਾਅਲੀ ਅਕਾਲੀ ਤੇ ਦਰਬਾਰ ਸਾਹਿਬ ਦਾ ਫਲਸਫਾ, ਦਰਬਾਰ ਸਾਹਿਬ ਦਾ ਇਤਿਹਾਸ, ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਗਏ ਹੋਣ, ਵਿਰਾਸਤਾਂ ਭੂਰੀ ਵਾਲੇ ਤੋਂ ਤੁੜਵਾ ਗਏ ਹੋਣ, ਇਹ ਲੋਕ ਕਹਿਣਗੇ ਵੀ ਇੱਥੇ law and order. Law and order ਉਦਣ ਇਹਨਾਂ ਨੂੰ ਚੇਤੇ ਆਉਂਦਾ ਹੈ ਜਿੱਦਣ ਧਾਮੀ ਦੀ ਕੋਈ ਪੱਗ ਨੂੰ ਹੱਥ ਪਾਉਂਦਾ ਹੈ, ਭਗਵੰਤ ਮਾਨ ਦੀ ਗੱਡੀ ਤੇ ਕੋਈ ਛਿੱਤਰ ਸੁੱਟਦਾ ਹੈ, ਮੁੱਖ ਮੰਤਰੀ ਸੁਖਬੀਰ ਬਾਦਲ ਦੀ ਗੱਡੀ ਤੇ ਕੋਈ ਛਿੱਤਰ ਸੁੱਟਦਾ ਹੈ, ਉਦਣ ਇਹਨਾਂ ਨੂੰ ਲਾਅ ਐਂਡ ਆਰਡਰ ਚੇਤੇ ਆਉਂਦਾ ਹੈ। ਅਸੀਂ ਭਾਵੇਂ ਕੁੱਤੇ ਦੀ ਮੌਤੇ ਮਾਰ ਦਈਏ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਿ ਸਰਕਾਰਾਂ ਨੂੰ ਨਗਰ ਕੀਰਤਨ ਮਨਾਉਣ ਦੀ ਗੱਲ ਜਾਂ ਵੱਡੇ ਵੱਡੇ ਜਲਸੇ ਕਰਨ ਦੀ ਗੱਲ ਨੂੰ ਅਸੀਂ ਤਾਂ ਮੰਨੀਏ ਜੇ ਸਰਕਾਰਾਂ ਵਾਕਈ ਗੁਰੂ ਤੇਗ ਬਹਾਦਰ ਸਾਹਿਬ ਨੂੰ, ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਕਰ ਰਹੀਆਂ ਨੇ, ਚਾਹੇ ਕੇਂਦਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਸ਼੍ਰੋਮਣੀ ਕਮੇਟੀ ਹੈ, ਚਾਹੇ ਜਥੇਦਾਰ ਨੇ, ਚਾਹੇ ਬਾਬਾ ਜੀ ਦਾ ਸਾਡਾ ਬਾਬਾਵਾਦ ਹੈ, ਤੇ ਚਾਹੇ ਸਾਡੇ ਰਾਗੀ ਢਾਡੀ ਕਥਾ ਕੀਰਤਨ ਕਰਨ ਵਾਲੇ ਲੋਕ ਨੇ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਆਪ ਛਾਪੀਆਂ ਨੇ। ਆ ਸਿੱਖ ਇਤਿਹਾਸ ਜਿਹੜਾ ਹੈ, ਇਹ ਸ਼੍ਰੋਮਣੀ ਕਮੇਟੀ ਦਾ ਛਾਪਿਆ ਹੋਇਆ ਹਿੰਦੀ ਦੀ ਕਿਤਾਬ ਦੇ ਵਿੱਚ ਗੁਰੂ ਸਾਹਿਬਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਇਹਦੇ ਵਿੱਚ 328 ਪਾਵਨ ਸਰੂਪ ਚੋਰੀ ਹੋਏ, ਉਹਨਾਂ ਦਾ ਕੋਈ ਇਨਸਾਫ ਨਹੀਂ, ਜਦ ਕਿ ਡੀਜੀਪੀ ਪੰਜਾਬ ਨੂੰ ਹਾਈ ਕੋਰਟ ਦੇ ਆਰਡਰ ਹੋਏ ਨੇ। ਜਾਂ ਤਾਂ DGP Punjab order high court ਤੋਂ ਵੱਡੇ ਨੇ ਵੀ ਮਹੀਨਾ ਮਹੀਨਾ ਜਵਾਬ ਦੇਣਾ ਮੁਨਾਸਬ ਨਹੀਂ ਸਮਝਦੇ। ਤੇ ਮਨੁੱਖੀ ਅਧਿਕਾਰ ਜਿਹੜੇ ਅੱਜ ਤੁਸੀਂ ਪੰਜਾਬ ਦੇ ਜਾਂ ਭਾਰਤ ਦੇ ਹਾਲਾਤ ਵੇਖ ਸਕਦੇ ਹੋ, ਕਿਵੇਂ ਟਕੇ ਟਕੇ ਦੇ ਬੰਦੇ ਚੰਗੇ ਚੰਗੇ ਬੰਦਿਆਂ ਨੂੰ ਗੋਲੀ ਮਾਰ ਕੇ ਨਿਕਲ ਜਾਂਦੇ ਨੇ। ਇਹ ਤੇ ਪਤਾ ਲੱਗ ਜਾਂਦਾ ਹੈ ਵੀ ਫਲਾਣਾ ਬੰਦਾ ਗੋਲੀ ਮਾਰ ਕੇ ਮਾਰ ਦਿੱਤਾ, ਇਹ ਨਹੀਂ ਪਤਾ ਲੱਗਦਾ ਮਾਰ ਕੇ ਕੌਣ ਗਿਆ ਸੀ। ਜਿੱਥੇ ਗੁਰੂ ਸਾਹਿਬ ਤੇ ਹਮਲੇ ਹੋ ਜਾਣ ਔਰ ਲੋਕਾਂ ਦੀ ਜਾਨ, ਮਾਲ, ਇੱਜ਼ਤ ਚਲੀ ਜਾਏ ਤੇ 5-5 ਦਿਨ ਦੇ ਨਿਆਣੇ ਚੁੱਕ ਕੇ ਹੁਸ਼ਿਆਰਪੁਰ ਉਹ ਭਈਆਵਾਦ, ਅੱਤਵਾਦ ਨੇ ਮਾਰ ਦਿੱਤੇ ਨੇ। ਮੈਂ ਪ੍ਰਵਾਸੀਆਂ ਦੇ ਖਿਲਾਫ ਨਹੀਂ ਹਾਂ, ਮੈਂ ਕਿਸੇ ਭਈਏ ਦੇ ਖਿਲਾਫ ਨਹੀਂ ਹਾਂ, ਪਰ ਉਹ 5 ਵਰ੍ਹਿਆਂ ਦੇ ਬੱਚੇ ਨੇ ਕੀ ਵਿਗਾੜਿਆ ਸੀ? ਇਹਦਾ ਮਤਲਬ ਉਹ ਮਜ਼ਦੂਰ ਦਾ ਮੁੰਡਾ ਸੀ ਤਾਂ ਨਹੀਂ ਕੁਸਕੇ। ਨਸ਼ੇ ਦੇ ਤਸਕਰ ਨੇ, ਇੱਥੇ ਹੋਰ ਭ੍ਰਿਸ਼ਟਾਚਾਰੀ ਹੈ, ਉਹ ਕਿੱਥੋਂ ਬੰਦ ਹੋਗੀ? 4.5 ਲੱਖ ਕਰੋੜ ਦਾ ਕਰਜ਼ਾ ਹੈ, ਪ੍ਰਦੂਸ਼ਣ ਇੰਨਾ ਵੱਧ ਗਿਆ, ਪੌਣ ਪਾਣੀ ਧਰਤੀ ਖਤਰੇ 'ਚ ਪਈ ਹੋਈ ਆ, ਕਿਸੇ ਦਾ ਕਾਰੋਬਾਰ, ਉਦਯੋਗੀ, ਕੋਈ ਵਪਾਰੀ ਸੇਫ ਨਹੀਂ, ਕਿਸਾਨਾਂ ਦੀ ਇੰਨੀ ਬੁਰੀ ਹਾਲਤ ਆ, ਤੇ ਕਿੱਥੇ ਲਾਅ ਐਂਡ ਆਰਡਰ ਹੈ?
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਮਨੁੱਖੀ ਅਧਿਕਾਰਾਂ ਨੂੰ ਕਾਇਮ ਰੱਖਦਿਆਂ ਜਬਰ ਜ਼ੁਲਮ ਦੇ ਖਿਲਾਫ ਸ਼ਹੀਦੇ ਜਾਮ ਪੀਤਾ, ਜਿਨ੍ਹਾਂ ਦਾ 350 ਸਾਲ ਸ਼ਹੀਦੀ ਪੁਰਬ ਸਰਕਾਰਾਂ, ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਸਾਡਾ ਜੋ ਵੀ ਹਰ ਤਰ੍ਹਾਂ ਦੇ ਲੋਕ ਨੇ ਅੱਜ ਵੱਡੇ ਪੱਧਰ ਤੇ ਮਨਾਉਂਦੇ ਨਜ਼ਰ ਆ ਰਹੇ ਆ। ਤੇ ਅੱਜ ਅਸੀਂ ਮਨੁੱਖੀ ਅਧਿਕਾਰ ਮਾਰਚ ਗੁਰੂ ਕੇ ਮਹਿਲ, ਗੁਰੂ ਸਾਹਿਬ ਜੀ ਦੇ ਪਾਵਨ ਜਨਮ ਸਥਾਨ, ਪ੍ਰਕਾਸ਼ ਸਥਾਨ ਤੋਂ ਲੈ ਕੇ ਤੇ ਅੰਮ੍ਰਿਤਸਰ ਸਾਹਿਬ ਅੱਜ ਡੀਸੀ ਦਫ਼ਤਰ ਤੱਕ ਲੈ ਕੇ ਆਏ ਹਾਂ ਅਰਦਾਸ ਕਰਕੇ। ਸਾਡਾ ਮਕਸਦ ਕੇਵਲ ਇਹ ਹੈ ਕਿ ਸਰਕਾਰਾਂ ਨੂੰ ਨਗਰ ਕੀਰਤਨ ਮਨਾਉਣ ਦੀ ਗੱਲ ਜਾਂ ਵੱਡੇ ਵੱਡੇ ਜਲਸੇ ਕਰਨ ਦੀ ਗੱਲ ਨੂੰ ਅਸੀਂ ਤਾਂ ਮੰਨੀਏ ਜੇ ਸਰਕਾਰਾਂ ਵਾਕਈ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਕਰ ਰਹੀਆਂ ਨੇ, ਚਾਹੇ ਕੇਂਦਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਸ਼੍ਰੋਮਣੀ ਕਮੇਟੀ ਹੈ, ਚਾਹੇ ਜਥੇਦਾਰ ਨੇ, ਚਾਹੇ ਬਾਬਾ ਜੀ ਦਾ ਸਾਡਾ ਬਾਬਾਵਾਦ ਹੈ, ਤੇ ਚਾਹੇ ਸਾਡੇ ਰਾਗੀ ਢਾਡੀ ਕਥਾ ਕੀਰਤਨ ਕਰਨ ਵਾਲੇ ਲੋਕ ਨੇ, ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਨੇ ਤੇ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿਨ੍ਹਾਂ ਕਿਤਾਬਾਂ ਦੇ ਵਿੱਚ ਕਿਤੇ ਧਾੜਵੀ ਤੇ ਕਿਤੇ ਕਈ ਕੁਝ ਲਿਖਿਆ ਹੋਇਆ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਆਪ ਛਾਪੀਆਂ ਨੇ। ਆ ਸਿੱਖ ਇਤਿਹਾਸ ਜਿਹੜਾ ਹੈ, ਇਹ ਸ਼੍ਰੋਮਣੀ ਕਮੇਟੀ ਦਾ ਛਾਪਿਆ ਹੋਇਆ ਹਿੰਦੀ ਦੀ ਕਿਤਾਬ ਦੇ ਵਿੱਚ ਗੁਰੂ ਸਾਹਿਬਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਇਹਦੇ ਵਿੱਚ। ਫਿਰ ਇਸ ਨੂੰ ਨੰਗਾ ਕੀਤਾ ਗਿਆ ਭਾਈ ਬਲਦੇਵ ਸਿੰਘ ਸਿਰਸਾ ਹੋਣਾਂ ਵੱਲੋਂ। ਕਈ ਸਾਲਾਂ ਤੋਂ ਲੜਾਈ ਲੜੀ ਗਈ। ਕਿਉਂ ਨਾ ਹੋਵੇ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸਭ ਤੋਂ ਪਹਿਲਾਂ ਸ਼ਿਕੰਜਾ ਕੱਸੇ ਕਿ ਇਹ ਕਿਤਾਬਾਂ ਕਿਹਨੇ ਛਾਪੀਆਂ, ਉਹ ਕਿੱਥੇ ਨੇ, ਤੇ ਹੁਣ ਅੱਗੇ ਸੋਧ ਕੇ ਉਹਨਾਂ ਕਿਤਾਬਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਸਹੀ ਰੂਪ ਵਿੱਚ ਜਿਹੜਾ ਇਤਿਹਾਸ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਕਰਨ ਵਾਲਾ, ਉਹ ਯੂਨੀਵਰਸਿਟੀ, ਸਕੂਲ, ਕਾਲਜਾਂ 'ਚ ਲਾਗੂ ਕੀਤਾ ਜਾਵੇ। ਔਰ ਇਹ ਪ੍ਰਸ਼ਾਸਨ ਤੌਰ ਤੇ ਇਹ ਗਾਈਡਲਾਈਨ ਚਾਹੀਦੀ ਹੈ। 328 ਪਾਵਨ ਸਰੂਪ ਚੋਰੀ ਹੋਏ, ਉਹਨਾਂ ਦਾ ਕੋਈ ਇਨਸਾਫ ਨਹੀਂ, ਜਦ ਕਿ ਡੀਜੀਪੀ ਪੰਜਾਬ ਨੂੰ ਹਾਈ ਕੋਰਟ ਦੇ ਆਰਡਰ ਹੋਏ ਨੇ। ਜਾਂ ਤਾਂ DGP Punjab order high court ਤੋਂ ਵੱਡੇ ਨੇ ਵੀ ਮਹੀਨਾ ਮਹੀਨਾ ਜਵਾਬ ਦੇਣਾ ਮੁਨਾਸਬ ਨਹੀਂ ਸਮਝਦੇ, ਤੇ ਹਾਈ ਕੋਰਟ ਨੂੰ ਦੁਬਾਰੇ ਤਰੀਕ ਪਾ ਕੇ ਡੀਜੀਪੀ ਨੂੰ ਬੁਲਾਉਣਾ ਪੈਂਦਾ। ਤੀਸਰੇ ਪਾਸੇ ਸਰਕਾਰਾਂ ਕਹਿਣ ਨੂੰ ਇਹ ਦੂਜੇ ਪਾਸੇ ਇਹਨਾਂ ਦੇ ਵਿਰੋਧ 'ਚ ਬੈਠੀਆਂ ਨੇ, ਪਰ ਇਕੱਠੇ ਭੁਗਤਣੇ ਨੇ ਗੁਰੂ ਸਾਹਿਬ ਜੀ ਦੇ ਖਿਲਾਫ। ਅਸੀਂ ਗੁਰੂ ਸਾਹਿਬ ਜੀ ਦੇ ਉਸ ਇਨਸਾਫ ਲਈ ਤੇ ਮਨੁੱਖੀ ਅਧਿਕਾਰ ਜਿਹੜੇ ਅੱਜ ਤੁਸੀਂ ਪੰਜਾਬ ਦੇ ਜਾਂ ਭਾਰਤ ਦੇ ਹਾਲਾਤ ਵੇਖ ਸਕਦੇ ਹੋ, ਕਿਵੇਂ ਟਕੇ ਟਕੇ ਦੇ ਬੰਦੇ ਚੰਗੇ ਚੰਗੇ ਬੰਦਿਆਂ ਨੂੰ ਗੋਲੀ ਮਾਰ ਕੇ ਨਿਕਲ ਜਾਂਦੇ ਨੇ। ਇਹ ਤੇ ਪਤਾ ਲੱਗ ਜਾਂਦਾ ਹੈ ਵੀ ਫਲਾਣਾ ਬੰਦਾ ਗੋਲੀ ਮਾਰ ਕੇ ਮਾਰ ਦਿੱਤਾ, ਇਹ ਨਹੀਂ ਪਤਾ ਲੱਗਦਾ ਮਾਰ ਕੇ ਕੌਣ ਗਿਆ ਸੀ, ਉਹਨੂੰ ਸਜ਼ਾ ਕੀ ਦਿੱਤੀ ਤੇ ਉਹਦੇ ਪੁਖਤਾ ਪ੍ਰਬੰਧ ਕੀ ਕੀਤੇ। ਇੱਥੇ ਕਦੀ ਕਿਸੇ ਨੂੰ ਕੁੱਟਿਆ ਮਾਰਿਆ ਜਾਂਦਾ, ਲੁੱਟਿਆ ਜਾਂਦਾ, ਜਾਨ ਮਾਲ ਇੱਜ਼ਤ ਦਾ ਖਤਰਾ ਜਿਹੜਾ ਔਰੰਗਜ਼ੇਬ ਵੇਲੇ ਬਣਿਆ ਸੀ, ਅੱਜ ਵੀ ਬਣਿਆ ਹੋਇਆ। ਤੇ ਇਹ ਹੱਲ ਕਿਵੇਂ ਹੋਊ? ਕੱਲਾ ਤੁਹਾਡੇ ਨਗਰ ਕੀਰਤਨਾਂ ਨੇ ਹੱਲ ਨਹੀਂ ਕੱਢਣਾ। ਨਗਰ ਕੀਰਤਨ, ਇਹ ਤੁਹਾਡੇ ਸਮਾਗਮ, ਵੱਡੇ ਵੱਡੇ ਇਕੱਠ, ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਕਸ਼ੇ ਕਦਮ ਚੱਲਣ ਨੂੰ ਤਿਆਰ ਨਹੀਂ ਤਾਂ ਮਾਫੀ ਦਿਓ, ਇਹ ਵੋਟ ਤੇ ਨੋਟ ਦੀ ਰਾਜਨੀਤੀ ਹੋ ਰਹੀ ਹੈ, ਡਰਾਮਾ ਹੋ ਰਿਹਾ ਹੈ ਤੇ ਸਾਡੇ ਭਾਰਤ, ਪੰਜਾਬ ਤੇ ਪੰਥ ਵਾਸੀਆਂ ਨੂੰ ਇਹਨਾਂ ਮਸੰਦਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ। ਮੈਂ ਅੱਜ ਜਿਹੜਾ ਪੱਤਰ ਦੇ ਕੇ ਚੱਲਿਆ, ਮੈਂ ਸਾਰੇ ਭਰਾਵਾਂ ਨੂੰ ਮੇਲ ਪਾ ਦੇਣਾ ਹੈ। ਉਹ ਹੂਬਹੂ ਤੁਸੀਂ ਉਹਨੂੰ ਛਾਪ ਦਿਓ, ਉਹੀ ਮੇਰੀ ਸਟੇਟਮੈਂਟ ਹੈ।
ਅੱਛਾ, ਥੋੜ੍ਹਾ ਬੋਲ ਕੇ ਦੱਸ ਦਿਓ, ਲਾਅ ਐਂਡ ਆਰਡਰ ਨਾਲ ਨਗਰ ਕੀਰਤਨ ਦਾ ਕੀ ਤਾਲੁਕ ਹੈ?
ਲਾਅ ਐਂਡ ਆਰਡਰ ਨਾਲ ਹੀ ਤੇ ਤਾਲੁਕ ਹੈ, ਹੋਰ ਕਾਹਦੇ ਨਾਲ ਤਾਲੁਕ ਹੈ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਮਹੂਰੀਅਤ, ਸੰਵਿਧਾਨ, ਕਾਨੂੰਨ, ਲੋਕਾਂ ਦੇ ਹੱਕਾਂ ਹਕੂਕਾਂ ਲਈ ਲੜੇ ਨੇ, ਉਹਦੇ ਲਈ ਮਰੇ ਨੇ। ਤੇ ਅੱਜ ਲੋਕਾਂ ਦੇ ਹੱਕ ਹਕੂਕ ਕਿੰਨੇ ਕੁ ਬਹਾਲ ਨੇ, ਮੇਰੇ ਤੋਂ ਵੱਧ ਲੋਕ ਤੇ ਮੀਡੀਆ ਜਾਣਦਾ ਹੈ।
ਕੀ ਹੋ ਕੀ ਰਿਹਾ ਅੱਜ ਕੱਲ੍ਹ?
ਤੁਹਾਡੇ ਸਾਹਮਣੇ ਹੀ ਹੈ ਜੀ, ਜਿੱਥੇ ਗੁਰੂ ਸਾਹਿਬ ਤੇ ਹਮਲੇ ਹੋ ਜਾਣ ਔਰ ਲੋਕਾਂ ਦੀ ਜਾਨ, ਮਾਲ, ਇੱਜ਼ਤ ਚਲੀ ਜਾਏ ਤੇ 5-5 ਦਿਨ ਦੇ ਨਿਆਣੇ ਚੁੱਕ ਕੇ ਹੁਸ਼ਿਆਰਪੁਰ ਉਹ ਭਈਆਵਾਦ, ਅੱਤਵਾਦ ਨੇ ਮਾਰ ਦਿੱਤੇ ਨੇ। ਮੈਂ ਪ੍ਰਵਾਸੀਆਂ ਦੇ ਖਿਲਾਫ ਨਹੀਂ ਆ, ਮੈਂ ਕਿਸੇ ਭਈਏ ਦੇ ਖਿਲਾਫ ਨਹੀਂ ਆ, ਪਰ ਉਹ 5 ਵਰਿਆਂ ਦੇ ਬੱਚੇ ਨੇ ਕੀ ਵਿਗਾੜਿਆ ਸੀ? ਇਹਦਾ ਮਤਲਬ ਉਹ ਮਜ਼ਦੂਰ ਦਾ ਮੁੰਡਾ ਸੀ ਤਾਂ ਨਹੀਂ ਕੁਸਕੇ? ਤੇ ਜੇ ਕਿਸੇ ਹੋਰ ਬੁੱਢਾ ਵੀ ਮਾਰਿਆ ਹੁੰਦਾ ਕਿਸੇ ਦਾ, ਸਾਰਾ ਟੱਬਰ ਤੇ ਸਾਰੇ ਲੋਕ ਸੜਕਾਂ ਤੇ ਆ ਜਾਂਦੇ। 5 ਵਰਿਆਂ ਦੇ ਬੱਚੇ ਨੂੰ ਚੁੱਕ ਕੇ ਹਰਬੀਰ ਸਿੰਘ ਨੂੰ ਉਹਦੇ ਨਾਲ ਦੁਸ਼ਕਰਮ ਕੀਤਾ ਤੇ ਉਹਦੇ ਪਿੱਛੋਂ ਦੀ ਸਰੀਆ ਪਾ ਕੇ ਮੂੰਹ ਦੀ ਕੱਢਿਆ, ਉਹਦਾ ਕਸੂਰ ਕੀ ਸੀ 5 ਵਰਿਆਂ ਦੇ ਬੱਚੇ ਦਾ? ਉਹ ਬਾਕੀ ਕਿੰਨੀਆਂ ਘਟਨਾਵਾਂ, ਕਿੰਨੀਆਂ ਕੁੜੀਆਂ ਚੁੱਕ ਕੇ ਵੇਚੀਆਂ ਤੇ ਮਾਰੀਆਂ, ਕਿੰਨਿਆਂ ਨਾਲ ਦੁਸ਼ਕਰਮ ਕੀਤੇ ਤੁਹਾਡੇ ਸਾਹਮਣੇ, ਔਰ ਕਿੰਨਿਆਂ ਦੇ ਘਰ ਰੋਜ਼ ਲੁੱਟੇ ਜਾਂਦੇ ਨੇ, ਕਿੰਨਿਆਂ ਨੂੰ ਗੋਲੀਆਂ ਵੱਜ ਰਹੀਆਂ ਨੇ। ਇੱਥੇ ਪਤਾ ਨਹੀਂ ਲੱਗਦਾ ਮੈਂ ਕਚਹਿਰੀ ਚੋਂ ਬਾਹਰ ਨਿਕਲਣਾ ਕਿ ਨਹੀਂ ਨਿਕਲਣਾ, ਕਿੰਨੇ ਬੰਦੇ ਖੜੇ ਹੋਣੇ ਨੇ ਗੋਲੀ ਮਾਰਨ ਵਾਸਤੇ। ਇਹ ਕਾਹਦਾ ਲਾਅ ਐਂਡ ਆਰਡਰ ਹੈ ਜੀ? ਇਸ ਲਈ ਲਾਅ ਐਂਡ ਆਰਡਰ ਜਿਹੜਾ ਆ, ਉਹਦੀ ਇੱਥੇ ਤਰਜਮਾਨੀ ਨਹੀਂ ਆ, ਜਿਹੜੀ ਕਿ ਸਰਕਾਰਾਂ ਦੀ ਬਣਦੀ ਸੀ। ਤੇ ਸਰਕਾਰਾਂ ਦਾ ਧਿਆਨ ਜਿਹੜਾ ਹੈ ਵੋਟ ਤੇ ਨੋਟ ਦੀ ਰਾਜਨੀਤੀ ਤੇ ਆ। ਮੈਂ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਤੇ ਲਿਆਉਣਾ ਚਾਹੁੰਦਾ। ਬੇਸ਼ੱਕ ਭਗਵੰਤ ਮਾਨ ਪ੍ਰਧਾਨ ਮੰਤਰੀ ਸੀਸਗੰਜ ਸਾਹਿਬ, ਇੱਥੇ ਗੁਰੂ ਕੇ ਮਹਿਲ ਦਰਬਾਰ ਸਾਹਿਬ ਮੱਥਾ ਨਾ ਟੇਕਣ ਆਉਣ, ਕੋਈ ਦਿੱਕਤ ਨਹੀਂ ਹੈ। ਇੱਕੋ ਗੱਲ ਹੈ ਵੀ ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਚਾਂਦਨੀ ਚੌਂਕ 'ਚ ਔਰੰਗਜ਼ੇਬ ਨੂੰ ਕਹਿ ਗਏ ਆ, ਉਸ ਗੱਲ ਨੂੰ ਵਿਧਾਨ ਸਭਾ ਤੇ ਲੋਕ ਸਭਾ, ਪ੍ਰਸ਼ਾਸਨ ਤੇ ਅਦਾਲਤਾਂ 'ਚ ਲੈ ਆਉਣ। ਸੁਪਰੀਮ ਕੋਰਟ ਨੂੰ ਨਿਆਂ ਕੇਂਦਰ ਗੁਰੂ ਤੇਗ ਬਹਾਦਰ ਸਾਹਿਬ ਬਣਾਉਣ, ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ, ਮਾਤਾ ਗੁਜਰੀ ਹਵਾਈ ਅੱਡੇ ਦਾ ਨਾਂ ਰੱਖਿਆ ਜਾਏ ਇੰਦਰਾ ਗਾਂਧੀ ਦਾ ਨਾਂ ਬਦਲ ਕੇ, ਭਾਰਤ ਮਾਲਾ ਦਾ ਨਾਂ ਗੁਰੂ ਤੇਗ ਬਹਾਦਰ ਮਾਰਗ ਰੱਖਿਆ ਜਾਏ। ਮੰਨਾਂਗੇ ਅਸੀਂ ਕਿ ਤੁਸੀਂ ਵਾਕਈ ਕਰ ਰਹੇ ਹੋ। ਤੇ ਜੇ ਤੁਸੀਂ ਉਤਰਾ ਹੀ ਲੰਗਰਾਂ ਤੱਕ ਹੀ ਸਾਨੂੰ ਸੀਮਤ ਰੱਖਣਾ ਹੈ, ਕਾਲੀ ਸੂਚੀ ਸਿੱਖਾਂ ਦੀ ਖਤਮ ਕਰੋ, ਬੰਦੀ ਸਿੰਘ ਛੱਡੋ, ਮਨੁੱਖੀ ਅਧਿਕਾਰ ਕਹਿੰਦੇ ਨੇ, ਜਿੰਨੇ 32-32 ਸਾਲ ਸਜ਼ਾ ਕੱਟ ਲਈ, ਹੁਣ ਕਿਉਂ ਅੰਦਰ ਬੰਦ ਕੀਤੇ ਹੋਏ? ਛੱਡੋ ਉਹਨਾਂ ਨੂੰ। ਨਸ਼ੇ ਦੇ ਤਸਕਰ ਨੇ, ਇੱਥੇ ਹੋਰ ਭ੍ਰਿਸ਼ਟਾਚਾਰੀ ਹੈ, ਉਹ ਕਿੱਥੋਂ ਬੰਦ ਹੋ ਗਈ? 4.5 ਲੱਖ ਕਰੋੜ ਦਾ ਕਰਜ਼ਾ ਹੈ, ਪ੍ਰਦੂਸ਼ਣ ਇੰਨਾ ਵੱਧ ਗਿਆ, ਪੌਣ ਪਾਣੀ ਧਰਤੀ ਖਤਰੇ 'ਚ ਪਈ ਹੋਈ ਆ, ਕਿਸੇ ਦਾ ਕਾਰੋਬਾਰ ਉਦਯੋਗੀ ਕੋਈ ਵਪਾਰੀ ਸੇਫ ਨਹੀਂ, ਕਿਸਾਨਾਂ ਦੀ ਇੰਨੀ ਬੁਰੀ ਹਾਲਤ ਆ, ਤੇ ਕਿੱਥੇ ਲਾਅ ਐਂਡ ਆਰਡਰ ਹੈ? ਕਿੱਥੇ ਮਨੁੱਖੀ ਅਧਿਕਾਰ ਨਜ਼ਰ ਆਉਂਦੇ ਨੇ? ਸਾਡੇ ਸਿੱਖ ਬੱਚਿਆਂ ਦੇ ਕਕਾਰ ਲੁਹਾਏ ਜਾਂਦੇ ਨੇ ਜੀ। ਆ ਪੇਪਰ ਦੇਣ ਵੇਲੇ ਤੁਸੀਂ ਪੇਪਰ ਨਹੀਂ ਦੇ ਸਕਦੇ, ਕਿਉਂ? ਤੁਸੀਂ ਕਿਰਪਾਨ ਪਾਈ ਹੋਈ ਹੈ। ਅਸੀਂ ਗੁਨਾਹ ਕੀਤਾ? ਇਸੇ ਹੀ ਕਿਰਪਾਨ ਨੇ ਤੁਹਾਨੂੰ ਆਜ਼ਾਦੀ ਦਾ ਨਿੱਘ ਦਿੱਤਾ, ਉਹੀ ਕਿਰਪਾਨਾਂ ਤੁਸੀਂ ਲੁਹਾਉਣ ਲਈ ਆ ਗਏ ਹੋ। ਇਹ ਗੁਲਾਮੀ ਦਾ ਅਹਿਸਾਸ ਕਰਾਉਣਾ ਔਰੰਗਜ਼ੇਬ ਦੀ ਸੋਚ ਹੈ, ਆਜ਼ਾਦੀ ਦਾ ਨਿੱਘ ਦੇਣਾ ਗੁਰੂ ਤੇਗ ਬਹਾਦਰ ਸਾਹਿਬ ਦਾ ਫਲਸਫਾ ਹੈ। ਇਸ ਲਈ ਲਾਅ ਐਂਡ ਆਰਡਰ ਚਾਹੀਦਾ ਹੈ।
ਪਰ ਉਹ ਨਗਰ ਕੀਰਤਨ ਕੱਢੇ ਜਾ ਰਹੇ ਨੇ, ਕਹਿੰਦੇ ਗੁਰੂ ਸਾਹਿਬ ਦੀ ਸੋਚ ਲੋਕਾਂ ਤੱਕ ਲੈ ਕੇ ਜਾ ਤੇ ਰਹੇ ਆ।
ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੱਗਦਾ ਜੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਖਰਾਬ ਲੱਗਦੀ ਹੈ ਤਾਂ ਉਹ ਵੀ ਮੰਗ ਪੱਤਰ ਦੇ ਸਕਦੇ, ਉਹ ਵੀ ਆ ਕੇ ਡੀਸੀ ਸਾਹਿਬ ਨਾਲ, ਕਮਿਸ਼ਨਰ ਸਾਹਿਬ ਨਾਲ ਗੱਲ ਕਰ ਸਕਦੇ ਸੀ।
ਜਿਹੜੇ ਬੀਜੇਪੀ ਸਰਕਾਰ ਦੇ ਨਾਲ ਸਰਕਾਰ ਬਣਾ ਕੇ ਜਾਅਲੀ ਅਕਾਲੀ ਤੇ ਦਰਬਾਰ ਸਾਹਿਬ ਦਾ ਫਲਸਫਾ, ਦਰਬਾਰ ਸਾਹਿਬ ਦਾ ਇਤਿਹਾਸ, ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਗਏ ਹੋਣ, ਵਿਰਾਸਤਾਂ ਭੂਰੀ ਵਾਲੇ ਤੋਂ ਤੁੜਵਾ ਗਏ ਹੋਣ, ਇਹ ਲੋਕ ਕਹਿਣਗੇ ਵੀ ਇੱਥੇ law and order. Law and order ਉਦਣ ਇਹਨਾਂ ਨੂੰ ਚੇਤੇ ਆਉਂਦਾ ਹੈ ਜਿੱਦਣ ਧਾਮੀ ਦੀ ਕੋਈ ਪੱਗ ਨੂੰ ਹੱਥ ਪਾਉਂਦਾ ਹੈ, ਭਗਵੰਤ ਮਾਨ ਦੀ ਗੱਡੀ ਤੇ ਕੋਈ ਛਿੱਤਰ ਸੁੱਟਦਾ ਹੈ, ਮੁੱਖ ਮੰਤਰੀ ਸੁਖਬੀਰ ਬਾਦਲ ਦੀ ਗੱਡੀ ਤੇ ਕੋਈ ਛਿੱਤਰ ਸੁੱਟਦਾ ਹੈ, ਉਦਣ ਇਹਨਾਂ ਨੂੰ ਲਾਅ ਐਂਡ ਆਰਡਰ ਚੇਤੇ ਆਉਂਦਾ ਹੈ। ਅਸੀਂ ਭਾਵੇਂ ਕੁੱਤੇ ਦੀ ਮੌਤੇ ਮਾਰ ਦਈਏ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਪਰ ਅਕਾਲੀ ਦਲ ਤੇ ਕਹਿ ਰਹੇ ਦੂਜੇ ਨੰਬਰ ਤੇ ਆ ਗਏ ਤਰਨਤਾਰਨ ਦੇ, ਖੁਸ਼ੀਆਂ ਮਨਾ ਰਿਹਾ ਪੰਜਾਬ 'ਚ।
ਦੂਜੇ ਨੰਬਰ ਤੇ ਲਿਆਂਦੇ ਗਏ, ਆਏ ਕਿੱਥੇ ਆ? ਲਿਆਂਦੇ ਗਏ ਆ। ਉਹ ਤੁਹਾਨੂੰ ਵੀ ਪਤਾ ਕਿੱਦਾਂ ਲਿਆਂਦੇ ਆ, ਤੇ ਉਹ ਨਹੀਂ ਤੁਹਾਨੂੰ ਜ਼ਿਆਦਾ ਪਤਾ ਹੈ, ਪਰ ਤਰਨ ਤਾਰਨ ਵਾਲਿਆਂ ਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਟੇ ਹੋਏ ਅੰਗ, ਸਾੜੇ ਹੋਏ ਸਰੂਪ ਔਰ 328 ਸਰੂਪ ਚੋਰੀ ਦੇ ਦਿੱਤੇ।
ਤੁਸੀਂ ਦੱਸ ਦਿਓ ਜੀ।
ਸਿੱਖ ਨੌਜਵਾਨਾਂ ਨੂੰ ਗੋਲੀਆਂ ਮਾਰਨ ਵਾਲਾ ਇਹ ਅਕਾਲੀਆਂ ਦਾ ਟੋਲਾ, ਗੁਰੂ ਤੇਗ ਬਹਾਦਰ ਸਾਹਿਬ ਨੂੰ ਧਾੜਵੀ ਤੇ ਲੁਟੇਰਾ ਤੇ ਕਈ ਕੁਛ ਲਿਖਣ ਵਾਲਾ ਕਿਤਾਬਾਂ 'ਚ ਮਸੰਦਾਂ ਦਾ ਟੋਲਾ ਤੇ ਰਹਿਤ ਮਰਜ਼ਾਦਾ ਦੀਆਂ ਧੱਜੀਆਂ ਉਡਾਉਣ ਵਾਲਾ, ਜੇ ਇਹ ਲੋਕ ਦੂਜੇ ਨੰਬਰ ਤੇ ਤਰਨ ਤਾਰਨ ਵਾਲੇ ਲਿਆਉਂਦੇ ਨੇ, ਫਿਰ ਉਹਨਾਂ ਤੋਂ ਵੱਡਾ ਪੰਥਕ ਹੋਰ ਕੌਣ ਹੋ ਸਕਦਾ? ਇਹਦਾ ਜਵਾਬ ਉਹੀ ਦੇਣ ਵੀ ਉਹਨਾਂ ਨੇ ਕੀ ਸੋਚ ਕੇ ਇੱਧਰ ਨੂੰ ਮੂੰਹ ਕੀਤਾ। ਜਿਹੜੇ ਖੂਹ 'ਚ ਪਹਿਲਾਂ ਡਿੱਗੇ ਸੀ, ਜੇ ਫਿਰ ਡਿੱਗਣ ਦੀ ਤਿਆਰੀ 'ਚ ਨੇ, ਤੇ ਫਿਰ ਉੱਥੇ ਕਿਸੇ ਚੰਗੇ ਪੁਰਸ਼ ਦਾ ਕਸੂਰ ਨਹੀਂ, ਕਹਿੰਦੇ ਕਸੂਰ ਤੇ ਫਿਰ ਉਹਦਾ ਜਿਹੜਾ ਵਾਰ-ਵਾਰ ਉਧਰ ਡਿੱਗ ਰਿਹਾ।
ਅੱਛਾ, ਤਾਂ ਇਹ ਜਿਹੜਾ ਨਗਰ ਕੀਰਤਨ ਜਾਂ ਲੰਗਰ ਲਾਏ ਜਾ ਰਹੇ, ਕੀ ਸਮਝਦੇ ਹੋ ਕਿ ਗੁਰੂ ਤੇਗ ਬਹਾਦਰ ਜੀ ਦਾ ਫਲਸਫਾ ਪੂਰਾ ਹੋ ਰਿਹਾ?
ਗੁਰੂ ਤੇਗ ਬਹਾਦਰ ਸਾਹਿਬ ਦਾ ਫਲਸਫਾ ਮਨੁੱਖੀ ਅਧਿਕਾਰਾਂ ਦੀ ਆਵਾਜ਼ ਹੈ। ਜੇ ਉਹ ਨਹੀਂ ਦਿੱਤੀ ਜਾ ਰਹੀ, ਪੂਰੀ ਨਹੀਂ ਹੋ ਰਹੀ, ਤਾਂ ਉਹ ਫਲਸਫਾ ਨਹੀਂ ਆ। ਲੰਗਰ ਤੇ ਕੇਵਲ ਨਗਰ ਕੀਰਤਨ ਅੱਜ ਨੋਟ ਤੇ ਵੋਟ ਦੀ ਰਾਜਨੀਤੀ ਹੋ ਰਹੀ ਆ। ਦੱਸੋ ਕਿਹੜੇ ਨਗਰ ਕੀਰਤਨ ਨੇ 328 ਪਾਵਨ ਸਰੂਪਾਂ ਦੀ ਗੱਲ ਕੀਤੀ? ਗੁਰੂ ਕਾ ਮਹਿਲ ਢਾਹ ਦਿੱਤਾ, ਉਹ ਖਤਮ ਕਰਤੀਆਂ ਗੁਰੂ ਦੀਆਂ ਨਿਸ਼ਾਨੀਆਂ। ਹੁਣ ਮੈਂ ਅਰਦਾਸ ਕਰਕੇ ਆ, ਜਿਹੜਾ ਉੱਥੇ ਖੂਹ ਸੀ ਉਹਨੂੰ ਇਹਨਾਂ ਨੇ ਰੂੜੀ ਖਾਨਾ ਬਣਾਇਆ ਹੋਇਆ, ਬਿੱਲੀਆਂ ਸੂਈਆਂ ਹੋਈਆਂ ਉੱਥੇ।
ਉਹ ਗੁਰੂ ਦਾ ਖੂਹ ਜਿੱਥੇ ਸਾਡੀ ਮਾਤਾ ਨਾਨਕੀ ਜਲ ਭਰਦੀ ਰਹੀ, ਬੀਬੀ ਵੀਰੋ, ਸਾਡੇ ਗੁਰੂ ਸਾਹਿਬ ਜਲ ਵਰਤਦੇ ਰਹੇ, ਉਹ ਸਾਡਾ ਸਰੋਤ। ਇਹਨਾਂ ਨਾਲੋਂ ਤਾਂ ਬੋਦੀ ਚੰਗੇ ਯਾਰ। ਪਿਛਲੇ ਦਿਨੀਂ ਮੈਂ ਨੇਪਾਲ ਜਾ ਕੇ ਉਹਨਾਂ ਦੇ ਮੰਦਿਰ 'ਚ ਗਿਆ, ਬੋਧੀਆਂ ਦੇ। ਉਹ 2600 ਸਾਲ ਪੁਰਾਣੀਆਂ ਨੀਹਾਂ ਰੱਖੀ ਬੈਠੇ। ਮੈਂ ਕਿਹਾ, ਨਾ ਨੀਹਾਂ ਪੁੱਟੀਆਂ, ਨਾ ਉੱਤੇ ਛੱਤ ਪਾਈ, ਚੱਕਰ ਕੀ ਹੈ? ਉਹ ਬੋਧੀਆਂ ਦਾ ਜਵਾਬ ਸੀ, ਜਿਨ੍ਹਾਂ ਦੀਆਂ ਨੀਹਾਂ ਹਿੱਲ ਜਾਣ, ਉਹ ਫਿਰ ਦੁਨੀਆ ਤੇ ਨਹੀਂ ਰਹਿੰਦੇ ਹੁੰਦੇ। ਸਾਨੂੰ ਨੀਂਹ ਨਾਲ ਪਿਆਰ ਆ, ਸਾਨੂੰ ਮੰਜ਼ਲਾਂ ਨਾਲ ਨਹੀਂ। ਨੀਂਹ ਪੱਕੀ ਰੱਖਣੀ ਹੈ। 2600 ਸਾਲ ਪੁਰਾਣੀ ਬੁੱਧ ਸਾਹਿਬ ਦੀਆਂ ਨੀਹਾਂ ਰੱਖੀ ਬੈਠੇ ਨੇ, ਇਹਨਾਂ ਪਾਪੀਆਂ ਨੇ 550 ਸਾਲ ਤੋਂ ਪਹਿਲਾਂ ਤੋੜ ਦਿੱਤੀਆਂ ਨੇ। ਉਹ ਗੁਰੂ ਕਾ ਜਿਹੜਾ ਖੂਹ ਸੀ, ਗੁਰੂ ਕੇ ਮਹਿਲ, ਉਹ ਰੂੜੀ ਖਾਨਾ ਬਣਾਇਆ, ਹੁਣੇ ਜਾ ਕੇ ਵੇਖ ਲਓ, ਮੈਂ ਤੇ ਵੇਖ ਆਇਆ। ਇਹ ਹੈ ਜੀ ਇਹਨਾਂ ਦਾ 350 ਸਾਲ। ਇਹ ਕੇਵਲ ਤੇ ਕੇਵਲ ਪੈਸੇ ਇਕੱਠੇ ਕਰ ਰਹੇ ਆ, ਜਿਹੜੀਆਂ ਕਿ ਇਹਨਾਂ ਨੇ ਅੱਗੇ ਚੋਣਾਂ ਲੜਨੀਆਂ ਨੇ। ਗੋਲਕ ਚੋਰ ਸਭ ਇਕੱਠੇ ਹੋਏ ਹੋਏ ਆ, ਗੁਰੂ ਗ੍ਰੰਥ ਸਾਹਿਬ ਚੋਰੀ ਵੇਚਣ ਵਾਲੇ ਨੇ। ਤੇ ਵਾਰੇ ਜਾਵਾਂ ਮੈਂ ਉਹਨਾਂ ਲੋਕਾਂ ਦੇ ਜਿਨ੍ਹਾਂ ਨੂੰ ਅੱਜ ਨਾ ਗੁਰੂ ਤੇਗ ਬਹਾਦਰ ਸਾਹਿਬ ਤੇ ਅਟੈਕ, ਅੱਜ ਬਾਬਾ ਮੱਖਣ ਸ਼ਾਹ ਹੁੰਦਾ ਤੇ ਜ਼ਰੂਰ ਇਹਨਾਂ ਮਸੰਦਾਂ ਦੀਆਂ ਬਾਹਾਂ ਬੰਨ੍ਹਦਾ। ਬਾਬਾ ਮੱਖਣ ਸ਼ਾਹ ਹੁੰਦਾ ਤੇ 22 ਮੰਜੀਆਂ ਖੜੀਆਂ ਜਿਹੜੀਆਂ ਕੀਤੀਆਂ ਸੀ, ਅੱਜ ਉਹ ਮੰਜੀਆਂ ਇਹਨਾਂ 'ਚ ਜਾ ਜਾ ਕੇ ਬਹਿ ਰਹੀਆਂ। ਉਹੀ ਮੰਜੀਆਂ ਨੇ ਪੰਜਾਬ ਰੋੜ੍ਹਿਆ, ਉਹੀ ਮੰਜੀਆਂ ਅੱਜ ਇਹਨਾਂ ਦੀਆਂ ਵਾਰਸ ਬਣਦੀਆਂ ਨਜ਼ਰ ਆਉਂਦੀਆਂ ਨੇ। ਅੱਜ ਉਹ ਬਾਬਾ ਭਾਈ ਜੀਵਨ ਸਿੰਘ ਹੁੰਦਾ ਤੇ ਗੁਰੂ ਦੇ ਸੀਸ ਦਾ ਅਦਬ ਕਰਦਾ। ਭਾਈ ਲੱਖੀ ਸ਼ਾਹ ਵਣਜਾਰਾ, ਜਿਹਨੇ ਘਰ ਨੂੰ ਅੱਗ ਲਾ ਦਿੱਤੀ ਤੇ ਜਿਸ ਘਰ ਨੂੰ ਨਿਲਾਮੀ ਤੇ ਲਾਉਣ ਵਾਲੇ ਜਿਹੜੇ ਲੋਕ ਸੀ, ਉਹ ਅੱਜ ਇੱਥੇ ਮਾਰਚ ਕਰਦੇ ਫਿਰਦੇ। ਤੇ ਉਹਨਾਂ ਨੂੰ ਸਰੋਪੇ ਕੌਣ ਦੇ ਰਿਹਾ ਆ? ਸਾਡਾ ਇਹੀ ਤਾਣਾ ਬਾਣਾ ਲਾਣਾ ਤੇ ਸਾਡਾ ਬਾਬਾਵਾਦ ਵੀ ਹੋਰ ਵੇਚਿਓ, ਅਗਲੀ ਵਾਰੀ ਪ੍ਰਧਾਨ ਬਣ ਕੇ ਜਿਹੜਾ ਰਹਿੰਦਾ ਖੂੰਹਦਾ ਉਹਦਾ ਵੀ ਭੱਠਾ ਬਿਠਾਇਓ। 350 ਸਾਲ ਤੇ ਘਟਨਾਵਾਂ ਤੋਂ ਸਿੱਖਣਾ, ਘਾਟਾਂ ਨੂੰ ਪੂਰੇ ਕਰਨਾ ਤੇ ਆਉਣ ਵਾਲੇ ਪੁਖਤਾ ਪ੍ਰਬੰਧ ਕਰਨੇ ਸਨ। ਤੇ ਮੈਂ ਇੱਥੋਂ ਦੇ ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਈਸਾਈਆਂ ਨੂੰ, ਰਵਿਦਾਸੀਆਂ ਨੂੰ, ਬਾਲਮੀਕ ਭਰਾਵਾਂ ਨੂੰ, ਆਹ ਜੱਟ ਮਜ਼੍ਹਬੀਆਂ ਵਾਲੇ ਪਾੜੇ ਪੈ ਕੇ ਮਰਨ ਵਾਲਿਓ, ਬੇਨਤੀ ਹੈ, ਰੱਬ ਦਾ ਵਾਸਤਾ ਹੈ। ਦਿੱਲੀ ਨੇ ਸਾਰੇ ਹੀ ਰੋੜ੍ਹੇ ਤੇ ਦਿੱਲੀ ਨੇ ਸਾਰੇ ਹੀ ਕੁੱਟੇ ਨੇ, ਸਾਰੇ ਹੀ ਲੁੱਟੇ ਨੇ। ਅਜੇ ਵੀ ਬੰਦੇ ਦੇ ਪੁੱਤ ਨਾ ਬਣੇ। ਕਰਤਾਰਪੁਰ ਨੇ ਤੁਹਾਨੂੰ ਬਚਾਉਣਾ ਜੇ, ਦਿੱਲੀ ਨੇ ਨਹੀਂ ਜੇ ਬਚਾਉਣਾ।
ਕੋਈ ਸਾਈਕਲਾਂ ਤੇ ਆ ਰਹੇ ਨੇ, ਕੋਈ ਸਾਈਕਲ ਮਾਰਚ
ਆ ਹੁਣ ਸਾਈਕਲ ਮਾਰਚ ਤੁਹਾਡਾ ਉੱਥੇ ਜਿਹੜੇ ਸਾਈਕਲ ਚਲਾ ਰਹੇ ਨੇ, ਉਹਨਾਂ ਦੇ ਟੋਪੀਆਂ ਪਾਈਆਂ ਹੋਈਆਂ। ਉਹ ਹੈ ਕੌਣ? ਇਹਨਾਂ ਨੂੰ ਸਾਈਕਲ ਵੀ ਨਹੀਂ ਚਲਾਉਣਾ ਆਉਂਦਾ। ਤੇ ਸਾਈਕਲ ਦਾ ਤੁਹਾਡਾ ਸੁਨੇਹਾ ਕੀ ਹੈ?
ਉਹ ਕਹਿੰਦੇ ਗੁਰੂ ਸਾਹਿਬ ਦੀ ਸੋਚ ਕੇ ਵਾਤਾਵਰਨ ਸਾਫ਼ ਸੁਥਰਾ ਰੱਖੋ।
ਵਾਤਾਵਰਨ ਸਾਫ਼ ਸਾਈਕਲ ਚਲਾ ਕੇ ਨਹੀਂ ਹੋਣਾ। ਜਿਹੜੇ ਗੁਰਦੁਆਰਿਆਂ ਚੋਂ ਗੁਰੂ ਕੇ ਬਾਗ, ਗੁਰੂ ਕਾਰ ਸੇਵਾ ਵਾਲਿਆਂ ਤੋਂ ਵੱਢ ਕੇ ਤੁਸੀਂ ਚੋਰੀ ਵੇਚੇ ਨੇ, ਗੁਰੂ ਸਾਹਿਬ ਦੇ ਉਹ ਦਰਖਤ ਨਹੀਂ ਛੱਡੇ, ਤੇ ਵਾਤਾਵਰਨ ਸਾਈਕਲ ਚਲਾਉਣ ਨਾਲ ਸਾਫ਼ ਹੋਊ? ਬੇਸ਼ਰਮੋ, ਨਸ਼ਾ ਮੁੱਕ ਜੂ ਸਾਈਕਲ ਚਲਾਉਣ ਨਾਲ? ਤੇ ਜਿਹੜੇ ਚਲਾ ਰਹੇ ਨੇ, ਇਹਨਾਂ ਤੇ ਹਾਈ ਕੋਰਟ ਨੇ ਪਰਚੇ ਕੀਤੇ ਨੇ ਗੋਲਕ ਚੋਰੀ ਦੇ। ਇਹ ਸਾਈਕਲ ਗੋਲਕ ਚੋਰੀ ਕਰਕੇ ਲੈ ਕੇ ਆਏ ਹੋ ਤੁਸੀਂ।
ਤੇ ਹਾਈ ਕੋਰਟ ਨੇ ਜਿਨ੍ਹਾਂ ਨੂੰ ਬਲੈਕ ਲਿਸਟ ਆਖਿਆ ਹੋਇਆ, ਉਹ ਉੱਥੇ ਭਾਸ਼ਣ ਦੇ ਰਹੇ ਨੇ, ਇਸ ਤਰ੍ਹਾਂ ਵਾਤਾਵਰਨ ਬਹੁਤ ਵਧੀਆ ਹੋ ਜੂ। ਜੇ ਇਸ ਤਰ੍ਹਾਂ ਹੋਣਾ ਹੈ ਤੇ ਫਿਰ ਤੁਹਾਡਾ ਔਰੰਗਜ਼ੇਬ ਵਾਲਾ ਕੰਮ ਪੱਧਰਾ ਆ, ਤੇ ਜੇ ਤੁਸੀਂ ਸਮਝ ਸੋਚ ਤੋਂ ਕੰਮ ਲੈਂਦੇ ਹੋ ਤੇ ਫਿਰ ਔਰੰਗਜ਼ੇਬੀ ਸੋਚ ਦਾ ਭੋਗ ਪੈ ਕੇ ਫਿਰ ਉੱਥੇ ਬਹਾਦਰ ਸ਼ਾਹ, ਗੁਰੂ ਗੋਬਿੰਦ ਸਿੰਘ ਸਾਹਿਬ ਜਾਂ ਉੱਥੇ ਬਾਬਾ ਬੰਦਾ ਸਿੰਘ ਬਹਾਦਰ, ਅਜੀਜ਼ੁਦੀਨ, ਮੋਹਕਮ ਚੰਦ ਤੇ ਹਰੀ ਸਿੰਘ ਨਲੂਏ ਇਕੱਠੇ ਬੈਠ ਸਕਦੇ ਨੇ। ਕਿਵੇਂ? ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਨੂੰ ਲੈ ਕੇ, ਨਾ ਕਿ ਇਹ ਦਿੱਲੀ ਦੀ ਸੋਚ ਜਿਹੜੀ ਸਾਈਕਲਾਂ ਰਾਹੀਂ ਸਾਡੇ ਤੇ ਥੋਪ ਰਹੇ ਨੇ, ਇਹਦੇ ਤੋਂ ਸਾਨੂੰ ਬਚਣਾ ਹੋਊ। ਪੰਜਾਬ ਵਾਸੀਓ, ਮੋਹਕਮ ਚੰਦ ਤੇ ਅਜੀਜ਼ੁਦੀਨ ਇਕੱਠੇ ਹੋ ਜਾਓ, ਤੁਹਾਡਾ 350 ਸਾਲਾ ਸਫਲਾ ਹੋ ਜੂ।